ਸਤ ਸੰਗਤ ਤੋਂ ਬਿਨਾਂ ਕਹਿੰਦੇ ਹਉਮੈ ਦਾ ਨਾਸ ਹੀ ਨਹੀਂ ਹੁੰਦਾ, ਹੰਕਾਰ ਦੂਰ ਹੀ ਨਹੀਂ ਹੁੰਦਾ। ਐਦਾਂ ਸਤਿਗੁਰੂ ਆਪਣੀ ਬਾਣੀ ਦੇ ਵਿੱਚ ਭਾਈ ਸਾਨੂੰ ਸਮਝਾਉਂਦੇ, ਪ੍ਰਮਾਣ ਕਰਦੇ। ਗੁਰੂ ਕੇ ਫਰਮਾਨ ਹੀ ਨੇ, ਗੁਰੂ ਕੇ ਬਚਨ ਹੀ ਨੇ, ਜਿਹੜੇ ਗੁਰਸਿੱਖ ਨੇ ਕਮਾਉਣੇ ਨੇ, ਸਾਂਭਣੇ ਨੇ, ਸੰਭਾਲਣੇ ਨੇ। ਸਤਿਗੁਰੂ ਦੀ ਬਖਸ਼ਿਸ਼ ਦਾ ਮੀਂਹ ਤਾਂ ਸਦਾ ਹੀ ਪੈਂਦਾ ਰਹਿੰਦਾ। ਸਾਡਾ ਜਿਹੜਾ ਹਿਰਦੇ ਦਾ ਭਾਂਡਾ ਹੈ ਨਾ, ਮਨ ਦਾ ਭਾਂਡਾ, ਇਹ ਪੁੱਠਾ ਪਿਆ। ਮੀਂਹ ਭਾਵੇਂ ਸਾਰੀ ਦਿਹਾੜੀ ਪਈ ਜਾਵੇ, ਜੇ ਭਾਂਡਾ ਪੁੱਠਾ ਹੈ, ਚਾਰ ਬੂੰਦ ਪਾਣੀ ਵੀ ਨਹੀਂ ਉਹਦੇ ਵਿੱਚ ਪੈਂਦਾ। ਅਸੀਂ ਚੱਲ ਕੇ ਆ ਰਹੇ ਹਾਂ ਗੁਰੂ ਘਰ ਵੱਲ, ਸਰੀਰ ਆ ਰਿਹਾ ਅਗਾਂਹ ਨੂੰ ਤੇ ਮਨ ਜਾ ਰਿਹਾ ਹੈ ਪਿਛਾਂਹ ਨੂੰ। ਤੇ ਕਈਆਂ ਦਾ ਤਾਂ ਸੁਭਾਅ ਹੀ ਇਹ ਬਣ ਗਿਆ, ਗੁਰੂ ਅੱਗੇ ਮੱਥਾ ਨਹੀਂ ਲਾਉਂਦੇ, ਗੁਰੂ ਨਾਲ ਹੀ ਮੱਥਾ ਲਾ ਲੈਂਦੇ ਆ। ਗੁਰੂ ਅੱਗੇ ਨਹੀਂ ਮੱਥਾ ਟੇਕਦੇ, ਗੁਰੂ ਨਾਲ ਹੀ ਮੱਥਾ ਲਾ ਲੈਂਦੇ ਆ, ਗੁਰੂ ਨਾਲ ਹੀ, ਸਤਿਗੁਰੂ ਨਾਲ ਹੀ ਮੱਥਾ ਲਾ ਕੇ ਬਹਿ ਜਾਂਦੇ ਆ। ਖਾਸ ਕਰਕੇ ਅੱਜ ਕੱਲ੍ਹ ਦੇ ਭਾਈ ਅਖੌਤੀ ਵਿਦਵਾਨ ਸਤਿਗੁਰੂ ਦੇ ਉੱਤੇ ਹੀ ਸ਼ੰਕੇ ਕਰਨੇ। ਕਿਸੇ ਨੇ 5 ਸਾਲ ਪਹਿਲਾਂ ਕਿਤਾਬ ਲਿਖਤੀ, 10 ਸਾਲ, ਤਾਂ ਉਹ ਚੁੱਕ ਲਈ। ਸੈਂਕੜੇ ਸਾਲ ਪੁਰਾਣੀਆਂ ਜੋ ਮਹਾਂਪੁਰਖਾਂ ਨੇ, ਗੁਰਮੁਖਾਂ ਨੇ ਇਤਿਹਾਸ ਲਿਖੇ, ਸੀਨੇ ਬਸੀਨੇ ਚੱਲੇ ਆਉਂਦੇ ਐ। ਕਹਿੰਦੇ ਇਹ ਤਾਂ ਸਾਰਾ ਹੀ ਗਲਤ ਲਿਖਿਆ, ਹੁਣ ਕਹਿੰਦੇ ਅਸੀਂ ਸੋਧ ਕੇ ਲਿਖਿਆ, ਇਹ ਚੰਗਾ। ਜਿਹੜਾ ਅਸੀਂ ਕਹਿੰਦੇ ਹੁਣ ਲਿਖ ਦਿੱਤਾ ਉਹਨੂੰ ਮੰਨੋ, ਉਹ ਸਹੀ ਹੈ। ਜਿਹੜਾ ਪੁਰਾਣਾ ਲਿਖਿਆ, ਕਹਿੰਦੇ ਇਹ ਤਾਂ ਕਿਤੇ ਐਵੇਂ ਹੀ ਲਿਖ ਦਿੱਤਾ ਅਨਪੜ੍ਹ ਬੰਦੇ ਨੇ, ਅਸੀਂ ਪੜ੍ਹ ਕੇ ਯੂਨੀਵਰਸਿਟੀਆਂ ਦੇ ਵਿੱਚ ਅਸੀਂ ਲਿਖਿਆ ਸਹੀ, ਇਹਨੂੰ ਮੰਨੋ, ਇਹਨੂੰ ਸਹੀ ਕਰਕੇ ਮੰਨੋ। ਕੋਈ ਆਖ ਰਿਹਾ ਗੁਰੂ ਭੋਰੇ 'ਚ ਨਹੀਂ ਬੈਠੇ, ਪਤਾ ਨਹੀਂ ਕੀ ਗੱਲ ਹੋਈ ਹੈ। 4-5 ਮਹੀਨਿਆਂ ਬਾਅਦ ਕੋਈ ਨਾ ਕੋਈ ਸਗੂਫਾ ਛੱਡ ਦਿੱਤਾ ਜਾਂਦਾ ਹੈ ਵੀ ਆਪਸ ਵਿੱਚ ਲੱਗੇ ਰਹਿਣ, ਸਤ ਸੰਗਤ ਵਿੱਚ ਨਾਮ ਬਾਣੀ ਦੀ ਗੱਲ ਹੀ ਨਾ ਹੋਵੇ। ਇੱਕ ਖੰਡਨ ਕਰ ਦਿੰਦਾ, ਅੱਧੇ ਮੰਡਨ ਕਰਨ ਲੱਗੇ ਹੁੰਦੇ ਆ। ਹੁਣ ਕਿਸੇ ਦੇ ਆਖੇ ਨਾ ਤਾਂ ਸਰੋਵਰਾਂ ਦੇ ਇਸ਼ਨਾਨ ਹਟੇ ਐ, ਨਾ ਕਿਸੇ ਦੇ ਆਖੇ ਬਾਬਾ ਬਕਾਲਾ ਢਹਿਣਾ। ਜੋ ਮਰਿਆਦਾ, ਜੋ ਪਰੰਪਰਾ, ਜੋ ਸਿਧਾਂਤ ਬਣ ਗਏ, ਉਹ ਕਾਵਾਂ ਦੇ ਆਖੇ ਭਾਈ ਹੁਣ ਢੱਗੇ ਤਾਂ ਮਰਨ ਨਹੀਂ ਲੱਗੇ। ਇਹ ਤਾਂ ਬੇਲੋੜੇ ਵਿਵਾਦ ਨੇ ਜਿਹੜੇ ਸਿੱਖ ਧਰਮ ਦੇ ਅੰਦਰ ਸਾਧ ਸੰਗਤ ਦੇ ਵਿੱਚ ਪਾਏ ਜਾਂਦੇ ਐ।
ਬਈ ਕੋਈ ਪ੍ਰੇਮ ਨਾਲ ਏਕਤਾ ਨਾਲ ਬੈਠਣਗੇ ਤੇ ਚੜ੍ਹਦੀ ਕਲਾ ਦੀ ਗੱਲ ਕਰਨਗੇ, ਇਹਨਾਂ ਨੂੰ ਆਪਸ ਦੇ ਵਿੱਚ ਹੀ ਲੜਾਈ ਚੱਲੋ, ਆਪਸ ਵਿੱਚ ਹੀ ਉਲਝੇ ਰਹਿਣਗੇ। ਮੇਰੇ ਵਰਗਾ ਗੁਰੂ ਸਾਹਿਬਾਂ ਨੂੰ ਭੋਰੇ 'ਚ ਬਿਠਾਈ ਜਾਂਦਾ ਹੈ, ਕੋਈ ਹੋਰ ਉੱਠਦਾ ਉਹ ਕਹਿੰਦਾ ਭੋਰੇ 'ਚ ਬੈਠੇ ਹੀ ਨਹੀਂ, ਕੋਈ ਕਹਿੰਦਾ ਸਰੋਵਰ ਦਾ ਇਸ਼ਨਾਨ ਕਰ ਲਓ, ਕੋਈ ਕਹਿੰਦਾ ਨਹੀਂ ਕਰਨਾ ਚਾਹੀਦਾ। ਹੁਣ ਭਾਵਨਾ ਤਾਂ ਸਿੱਖ ਦੀ ਆਪਣੀ ਹੈ, ਗੁਰਸਿੱਖ ਦੀ ਆਪਣੀ ਹੈ। ਕਿੰਨੇ ਕੁ ਭਾਈ ਇਸ਼ਨਾਨ ਤੋਂ ਹਟ ਗਏ, ਕਿੰਨੇ ਕੁ ਹਟ ਗਏ ਇਸ਼ਨਾਨ ਤੋਂ, ਤੇ ਕਿੰਨਿਆਂ ਨੇ ਯਕੀਨ ਕਰ ਲੈਣਾ ਵੀ ਬਾਬੇ ਬਕਾਲੇ ਨਹੀਂ ਬੈਠੇ ਸਤਿਗੁਰੂ। ਕੋਈ ਉੱਥੇ ਰੱਬ ਪਰਮਾਤਮਾ ਨੂੰ ਲੱਭਣ ਨਹੀਂ ਸਨ ਬੈਠੇ ਮਹਾਰਾਜ। ਪਰਮਾਤਮਾ ਨੂੰ ਤਾਂ ਉਹਨਾਂ ਨੇ ਪਹਿਲਾਂ ਹੀ ਪਾ ਲਿਆ ਸੀ, ਰੱਬ ਪਰਮਾਤਮਾ ਨੂੰ ਲੱਭਣ ਨਹੀਂ ਸਨ ਬੈਠੇ। ਉਹ ਤੇ ਭਾਈ ਆਪਣੀ ਨਾਮ ਭਗਤੀ ਕਰਨ ਬੈਠੇ ਸਨ।